ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਟੁਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ ਜਾਣੀ ਕਿ 6 ਮਈ 2024 ਪੰਜਾਬ ਦੇ ਮੌਸਮ ਦੇ ਦਿਨ ਵੇਲੇ ਦੇ ਕੀ ਹਾਲਾਤ ਬਣੇ ਨੇ, ਕੀ ਹਵਾ ਦਾ ਰੁੱਖ ਰਹੇਗਾ, ਟੈਂਪਰੇਚਰ ਦੇ ਵਿੱਚ ਕੀ ਗਤੀਵਿਧੀ ਦਿਖਾਈ ਦੇ ਰਹੀਆਂ ਨੇ, ਗਰਮੀ ਦਾ ਪ੍ਰਭਾਵ ਕਿਵੇਂ ਦਾ ਰਹੇਗਾ ਅੱਜ ਦੇ ਦਿਨ, ਤੇ ਕਿਤੇ ਅਗਰ ਕੋਈ ਮੀਂਹ ਕਣੀ ਜਾਂ ਹੈ ਤਾਂ ਉਸ ਦਾ ਕੀ ਅਸਰ ਪੰਜਾਬ ਦੇ ਉੱਪਰ ਦਿਖਾਈ ਦੇਵੇਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤੇ ਆਲ ਨੋਟੀਫਿਕੇਸ਼ਨ ਔਨ ਕਰ ਦਿਓ, ਤਾਂ ਕਿ ਕਦੀ ਵੀ ਅਸੀਂ ਮੌਸਮ ਦੀ ਜਾਣਕਾਰੀ ਦੀ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਮੌਸਮ ਦੀ ਜਾਣਕਾਰੀ ਦੀ ਨੋਟੀਫਿਕੇਸ਼ਨ ਮੌਕੇ ਸਿਰ ਆ ਸਕੇ, ਤੁਸੀਂ ਮੌਕੇ ਸਿਰ ਵੀਡੀਓ ਦੇਖ ਕੇ ਲਾਹੇਵੰਦ ਹੋ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਪੰਜਾਬ ਦੇ ਉੱਪਰ ਫਿਲਹਾਲ ਕੋਈ ਬੱਦਲੀ ਸਿਸਟਮ ਐਕਟੀਵੇਟ ਦਿਖਾਈ ਨਹੀਂ ਦੇ ਰਿਹਾ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਹੈ ਕਿ ਸਵੇਰ ਵੇਲੇ ਤੋਂ ਹੀ ਕੜਕਵੀਂ ਧੁੱਪ ਪੰਜਾਬ ਦੇ ਉੱਪਰ ਪਵੇਗੀ, ਜਿਸ ਦਾ ਕਿ ਅਸਰ ਪੂਰੇ ਦਿਨ ਰਹੇਗਾ ਤੇ ਟੈਂਪਰੇਚਰ ਦੇ ਵਿੱਚ ਵਾਧਾ ਹੋਣਾ ਨਾਰਮਲ ਜਿਹੀ ਗੱਲ ਹੈ, ਕਿਉਂਕਿ ਕੜਕਵੀਂ ਧੁੱਪ ਪੈਣ ਦੇ ਨਾਲ ਨਾਰਮਲ ਦਿਨਾਂ ਦੇ ਵਿੱਚ ਟੈਂਪਰੇਚਰ ਪਿਛਲੇ 2 ਦਿਨਾਂ ਦੇ ਵਿੱਚ ਆਪਣਾ 39 ਤੋਂ 40 ਡਿਗਰੀ, 42 ਡਿਗਰੀ ਨਾਰਮਲ ਦੇਖਣ ਨੂੰ ਮਿਲਿਆ ਸੀ ਤੇ ਅੱਜ ਵੀ ਟੈਂਪਰੇਚਰ 40 ਡਿਗਰੀ ਪਾਰ ਕਰਦਾ ਹੋਇਆ ਦਿਨ ਦੇ ਵੇਲੇ ਦਿਖਾਈ ਦੇ ਸਕਦਾ ਹੈ। ਹਵਾ ਦੀ ਗੱਲ ਕਰੀਏ, ਹਵਾ ਉੱਤਰ ਪੱਛਮੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ। ਕੋਈ ਬਹੁਤ ਵੱਡੀ ਕਾਰਵਾਈ ਹਵਾਵਾਂ ਦੇ ਵਿੱਚ ਵੀ ਨਹੀਂ ਹੈ। ਹਲਕੀ ਫੁਲਕੀ ਹਵਾਵਾਂ ਪੰਜਾਬ ਦੇ ਟੁੱਟਵੇਂ ਹਿੱਸਿਆਂ ਦੇ ਵਿੱਚ ਚੱਲਦੀਆਂ ਰਹਿਣਗੀਆਂ, ਜਿਨ੍ਹਾਂ ਦਾ ਕੋਈ ਬਹੁਤ ਵੱਡਾ ਅਸਰ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਗੱਲ ਕਰ ਲਈਏ ਮੀਂਹ ਕਣੀ ਦੇ ਪ੍ਰਭਾਵ ਦੀ, ਕੋਈ ਬੱਦਲੀ ਸਿਸਟਮ ਐਕਟੀਵੇਟ ਨਾ ਹੋਣ ਦੇ ਕਾਰਨ ਕੋਈ ਅਜਿਹੀ ਐਕਟੀਵਿਟੀ ਪੰਜਾਬ ਦੇ ਵਿੱਚ ਫਿਲਹਾਲ ਦਿਖਾਈ ਨਹੀਂ ਦੇ ਰਹੀ, ਪਰ ਦੁਪਹਿਰ 3 ਵਜੇ ਤੋਂ ਬਾਅਦ ਕਿਤੇ ਨਾ ਕਿਤੇ ਇੱਕ ਹਲਕਾ ਜਿਹਾ ਸਿਸਟਮ ਪੰਜਾਬ ਦੇ ਵਿੱਚ ਬਣਦਾ ਦਿਖਾਈ ਦੇ ਰਿਹਾ ਹੈ, ਜਿਸ ਸਿਸਟਮ ਦਾ ਅਸਰ ਚੰਡੀਗੜ੍ਹ ਵਾਲੇ ਖੇਤਰ ਦੇ ਨੇੜੇ ਤੇੜੇ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਇਹ ਸਿਸਟਮ ਜਿਹੜਾ ਹੈ ਉਹ ਸਿਰਫ ਪਹਾੜੀ ਖੇਤਰਾਂ ਦੇ ਵਿੱਚ ਹਲਕੇ ਦਬਾਅ ਵਾਲੇ ਖੇਤਰ ਤੋਂ ਪ੍ਰਭਾਵਿਤ ਹੋ ਕੇ ਹਵਾ ਜਦੋਂ ਉੱਤਰ ਪੱਛਮੀ ਦਿਸ਼ਾ ਤੋਂ ਚੱਲੇਗੀ ਤਾਂ ਉਸ ਟਾਈਮ ਥੋੜ੍ਹੀ ਬਹੁਤੀ ਕਿਣਮਣ ਕਣੀ ਚੰਡੀਗੜ੍ਹ ਦੇ ਨੇੜਲੇ ਇਲਾਕਿਆਂ ਦੇ ਵਿੱਚ ਹੋ ਸਕਦੀ ਹੈ। ਬਾਕੀ ਪੰਜਾਬ ਦੇ ਵਿੱਚ ਕੋਈ ਅਜਿਹੀ ਐਕਟੀਵਿਟੀ ਦਿਖਾਈ ਨਹੀਂ ਦੇ ਰਹੀ। ਪਰ ਹਾਂ, ਇੱਕ ਗੱਲ ਹੈ, ਅਗਰ ਹਵਾ ਉਸ ਤਰੀਕੇ ਤੋਂ ਚੱਲਦੀ ਹੈ, ਹਨੇਰੀ ਵਾਲੀ ਹਵਾ ਚੱਲਦੀ ਹੈ, ਤਾਂ ਪੰਜਾਬ ਦੇ ਸ਼ਾਮ ਦੇ ਵੇਲੇ ਕਿਤੇ ਨਾ ਕਿਤੇ ਹਲਕੇ ਫੁਲਕੇ ਹਵਾ ਦੇ ਵਿੱਚ ਠੰਡਕ ਜ਼ਰੂਰ ਮਹਿਸੂਸ ਹੋਵੇਗੀ ਤੇ ਸ਼ਾਮ ਦੇ ਵੇਲੇ ਥੋੜ੍ਹਾ ਬਹੁਤਾ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਬਾਕੀ ਗੱਲ ਕਰ ਲਈਏ ਬੱਦਲਵਾਈ ਦੀ, ਤਾਂ ਸ਼ਾਮ ਦੇ ਵੇਲੇ ਹਲਕੀ ਫੁਲਕੀ ਬੱਦਲਵਾਈ ਪੰਜਾਬ ਦੇ ਉੱਪਰ ਟਰੈਵਲ ਕਰੇਗੀ ਤੇ ਰਾਤ ਹੁੰਦੇ ਹੁੰਦੇ 10-11 ਵਜੇ ਤੱਕ ਉਹ ਬੱਦਲਵਾਈ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਕੋਈ ਬਹੁਤ ਵੱਡੀ ਹਲਚਲ ਪੰਜਾਬ ਦੇ ਵਿੱਚ ਨਹੀਂ ਹੈ। ਤੇ ਆਉਂਦੇ ਦਿਨਾਂ ਦੇ ਵਿੱਚ ਅਗਰ ਗੱਲ ਕਰ ਲਈਏ ਤਾਂ 10 ਤਰੀਕ ਤੋਂ ਬਾਅਦ ਇੱਕ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰ ਰਿਹਾ ਹੈ, ਜਿਸ ਦਾ ਕਿ ਅਸਰ 15 ਤਰੀਕ ਤੱਕ ਰਹੇਗਾ, ਜੋ ਕਿ ਥੋੜ੍ਹਾ ਬਹੁਤਾ ਜੋ ਝੋਨੇ ਦੀ ਪਨੀਰੀ ਦੀ ਬਿਜਾਈ ਕਰਨ ਵਾਲੇ ਕਿਸਾਨ ਨੇ ਉਹਨਾਂ ਨੂੰ ਤੰਗ ਕਰ ਸਕਦਾ ਹੈ। ਤੇ ਉਹਦੇ ਬਾਰੇ ਜੋ ਵੀ ਅਪਡੇਟ ਹੋਵੇਗੀ 10 ਤਰੀਕ ਦੀ ਵੀਡੀਓ ਤੱਕ ਅਸੀਂ ਤੁਹਾਨੂੰ ਦੇ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟ ਟੁਡੇ ਨਾਲ। ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।